ਮੈਂ ਵੈਸੇ ਵੀ ਸੁਣ ਤਾਂ ਲੈ ਗੱਲ ਯਾਰ, ਮੈਂ ਝੰਡੇ ਯਾਰ।
ਤੂੰ ਇਹ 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 ਗੱਲ ਹੈ।
ਇਹ ਤਾਂ ਆਪਦਾ ਵਿਰੋਧ ਕਰਨਗੇ, ਤੁਸੀਂ
ਮੈਂ ਕਹਿੰਦਾ ਵੀ ਸਵੇਰੇ ਮੈਂ ਤੁਹਾਡੇ ਕਰਕੇ ਕੰਮ ਰੋਕ ਰਿਹਾ।
ਇੱਕ ਮੇਰੀ ਬੇਨਤੀ ਇੱਕ ਮੇਰੀ ਬੇਨਤੀ ਹੋ ਰਹੀ।
ਉਹਨਾਂ ਨੇ ਨਹੀਂ ਕਿਹਾ ਹੈਗਾ। ਉਹਨਾਂ ਨੇ ਨਹੀਂ ਕਿਹਾ ਹੈਗਾ।
ਉਹ ਉਹ ਉਹੀ ਨਾ ਕਰ।
ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ।
ਭਾਈ, ਮੇਰਾ ਲਾਓ ਕਹਿੰਦੇ ਪ੍ਰਸ਼ਾਸਨ।
ਪ੍ਰਧਾਨ ਜੀ, ਪ੍ਰਧਾਨ ਜੀ, ਇੱਕ ਮਿੰਟ, ਮੇਰੀ ਇੱਕ ਬੇਨਤੀ ਹੋ
ਫਿਰ ਪਰਸਨਲ ਤਾਂ ਕੁਝ ਰਿਹਾ ਹੀ ਨਹੀਂ ਆਪਣਾ ਲਿਹਾਜ਼।
ਉਹ ਫਿਰ ਉਹੀ ਤਾਂ ਕਹੀ ਜਾਂਦੇ, ਫਿਰ ਉਹੀ ਤਾਂ। ਨਹੀਂ ਨਹੀਂ, ਐ ਨਾ ਬਾਹਰ ਨਹੀਂ ਨਾ ਦੇਣਾ ਤੂੰ।
ਲਿਹਾਜ਼ ਨਾਲ ਤਾਂ ਲਿਹਾਜ਼।
ਬਾਹਰ ਨਹੀਂ ਨਾ ਦੇਣਾ ਤੂੰ, ਬਾਹਰ ਨਹੀਂ ਦੇਣਾ ਵੀ ਐ ਕਰਕੇ ਮੈਂ ਚਾਲੂ ਕਰੂੰਗਾ। ਨਾ ਨਾ, ਤੂੰ ਪ੍ਰਸ਼ਾਸਨ ਨੂੰ ਬੁਲਾ।
ਬਈ ਮੈਂ ਚਲਾਊਂਗਾ ਯਾਰ।
ਨਹੀਂ ਨਹੀਂ ਨਹੀਂ, ਫਿਰ ਇੱਥੇ ਲੜਾਈ ਵਾਲਾ ਹੋਊਗਾ ਕੰਮ, ਫਿਰ ਲੜਾਈ ਵਾਲਾ ਕੰਮ ਹੋਊਗਾ ਉਰੇ।
ਪ੍ਰਧਾਨ ਜੀ, ਇਹਨੂੰ ਤਾਂ ਛੱਡੋ ਓਏ, ਪਹਿਲਾਂ ਪਹਿਲਾਂ ਉਹਦਾ ਪੁੱਛ ਲੈ, ਪਹਿਲਾਂ ਉਹਦਾ ਪੁੱਛ ਲੈ। ਇਹਨਾਂ ਕੋਲੇ ਪ੍ਰਾਈਵੇਟ ਠੇਕਾ ਹੈ, ਨਗਰ ਕੌਂਸਲ ਦਾ ਟਰੈਕਟਰ ਹੈ, ਨਗਰ ਕੌਂਸਲ ਦਾ ਮੁਲਾਜ਼ਮ ਹੈ, ਇਹਨਾਂ ਨੂੰ ਟਰਾਲੀ ਦੇਣਾ। ਬਣਾਓ ਵੀਡੀਓ।
ਆਹ ਟਰੱਕ ਇਹਨੂੰ ਭੇਜ ਪਹਿਲਾਂ, ਇਹਨੂੰ ਕਿਹਨੇ
ਨਗਰ ਕੌਂਸਲ ਦਾ ਟਰੈਕਟਰ ਹੈ, ਨਗਰ ਕੌਂਸਲ ਦਾ ਮੁਲਾਜ਼ਮ ਹੈ, ਨਗਰ ਕੌਂਸਲ ਇੱਥੇ ਇਹਨਾਂ ਦਾ ਕੰਮ ਕਰਨਾ ਇਹਨੇ। ਦੱਸੋ, ਉਹ ਦੇਖੋ, ਦੇਖੋ ਜੀ, ਉਹ ਮੁਲਾਜ਼ਮ ਤੋਂ ਪੁੱਛੋ।
ਠੇਕੇਦਾਰ ਦਾ ਕੰਮ ਕਰਨਾ ਇਹਨੇ।
ਤੂੰ ਕਹਿ ਪ੍ਰਸ਼ਾਸਨ
ਕੰਮ ਤਾਂ ਸ਼ੁਰੂ ਕਰਤਾ ਇਹਨਾਂ ਨੇ।
ਐ ਥੋੜੀ ਹੁੰਦਾ ਹੁੰਦਾ। ਤੂੰ ਇਹਨਾਂ ਨੂੰ ਬਾਹਰ ਨਹੀਂ ਦੇਈ ਨਾ, ਮੈਂ ਚਲਾਉਂਗਾ। ਐ ਨਹੀਂ ਹੁੰਦਾ ਹੁੰਦਾ। ਨਾ ਨਾ, ਲੈ ਚਲਾ ਕੇ ਦਿਖਾ ਫਿਰ। ਲੈ ਚਲਾ, ਲੈ ਚਲਾ, ਲੈ ਚਲਾ ਕੇ ਚਲਾ ਕੇ ਚਲਾਉਂਦਾ। ਐ ਥੋੜੀ ਹੁੰਦਾ ਹੁੰਦਾ। ਉਹ ਬਾਹਰ ਨਹੀਂ ਦੇਈ ਲੈ ਯਾਰ, ਕਮਾਲ ਐ ਇੰਨੇ ਬੰਦੇ ਨੂੰ। ਤੂੰ ਕਹਿ ਵੀ ਮੈਂ ਉਹਨੂੰ ਬੁਲਾ ਉਰੇ, ਜਿਹੜੇ ਬੁਲਾ ਜੀ ਨੇ ਤੁਹਾਨੂੰ ਠੇਕਾ ਦਿੱਤਾ ਹੈ। ਵੀ ਭਾਈ ਮੈਂ ਸਾਡਾ ਕੰਮ ਨਹੀਂ ਚੱਲਣ ਦਿੰਦੇ ਬਸ ਬੈਠੀ ਉੱਥੇ। ਇਹ ਤਾਂ ਹੁੰਦੀ ਹੈ ਗੱਲ, ਤੂੰ ਸਾਡੀ ਬੇਇੱਜ਼ਤੀ ਕਰੀ ਨਾ ਸਾਡੇ ਸਾਹਮਣੇ।
ਠੀਕ ਆ ਜੀ, ਪਹਿਲਾਂ ਤੁਹਾਡੇ ਕਹੇ ਜੀ ਰੋਕਿਆ ਮੈਂ?
ਨਾ ਨਾ ਨਾ, ਤੂੰ ਤੂੰ ਨਾ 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 ਨਾ, ਨਹੀਂ ਹੈ। ਤੂੰ ਤੂੰ ਆਪਣਾ ਪਰਸਨਲ ਨਹੀਂ, ਤੂੰ ਅਗਲੇ ਨੂੰ ਕਹਿ ਉੱਥੇ, ਉਹਨਾਂ ਨੂੰ ਕਹਿ, ਉਹਨਾਂ ਨੂੰ ਵੀ ਐਂ ਕਰਕੇ।
ਬਣਾ ਲਈ ਜੀ, ਬਣਾ ਲਈ, ਬਣਾ ਲਈ, ਬਣਾ ਲਈ ਵੀਡੀਓ।
ਬਣਾ ਨੂੰ ਕਮੇਟੀ ਦੀ ਭੈਣ ਦਾ ਸਰਕਾਰੀ ਕਮੇਟੀ ਹੋ ਰਿਹਾ ਓਏ।
ਲੱਗੀ ਯਾਰ, ਜਦੋਂ ਖੜੇ ਸੀ ਇੱਥੇ।
ਛੋਟੇ ਮੇਰੇ ਆਪਾਂ ਟਰਾਲੀ ਦੀ ਕੀ ਆਪਾਂ ਸਵੇਰੇ ਟਰਾਲੀ ਆਈ ਨਹੀਂ, ਸਵੇਰੇ ਟਰਾਲੀ ਦੀ ਕੀ ਗੱਲ?
ਕੰਮ ਚਲਾਇਆ ਹੀ ਨਹੀਂ ਮਹਾਂ। ਕੰਮ ਚਲਾਇਆ ਹੀ ਨਹੀਂ ਮਹਾਂ ਸੀ ਯਾਰ, ਪਾਣੀ ਆਇਆ ਤਾਂ ਸਵੇਰ ਦਾ ਮੰਗਾਇਆ।
ਤਾਂ ਦੇਖੋ ਬੋਲਿਆ ਜੋ ਤੁਸੀਂ ਦੇਖੋ ਕੀ ਕਿਹਾ ਵੀ ਸਵੇਰੇ ਲਾ ਦਿਓ।
ਤੁਹਾਡਾ ਕੰਮ ਹੈ, ਤੁਸੀਂ ਕਹਿ ਰਹਿਣਾ ਸਾਨੂੰ ਪਾਣੀ ਬੰਦ ਕਰਦਾ ਤੇ ਮੰਗਾਉਣੀ ਸੀ ਸਵੇਰ ਦੇ ਬੁਲਾਇਆ
ਤੂੰ ਹੁਣ ਤੁਸੀਂ ਇਹ ਗੱਲ ਕਹਿੰਦੇ ਵੀ ਕਹਿੰਦੇ ਸਾਡਾ ਮਸਾਲਾ ਖਰਾਬ ਜਾਊਗਾ ਜੀ। ਫਿਰ ਤੁਹਾਨੂੰ ਇਹ ਗੱਲ ਕਹਿੰਦੇ ਵੀਰੇ ਕੋਈ ਗੱਲ ਨਹੀਂ, ਤੁਹਾਡਾ ਮਸਾਲਾ ਖਰਾਬ ਜਾਊ।
ਤੇ ਜੇ ਤੂੰ ਐ ਕਹਿ ਵੀ ਕਿਸੇ ਇੱਟ ਨੂੰ ਪਾਣੀ ਲਾਇਆ ਹੋਵੇ ਤਾਂ ਕਹੋ, ਇਹਨਾਂ ਨੂੰ ਮੁੰਡਿਆਂ ਨੂੰ ਰੋਕਦਾ।
ਹਾਂਜੀ, ਅੱਜ ਫਿਰ ਦੁਬਾਰਾ ਅੱਜ ਧਰਨਾ ਲਗਾਇਆ, ਕੀ ਚੱਕਰ ਹੋਇਆ ਜੀ?
ਅਸੀਂ ਬਹੁਤ ਵਧੀਆ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਵੀ ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜੇ ਬਾਥਰੂਮ ਨੇ, ਟਾਇਲਟ ਨੇ, ਇੱਥੇ ਨਾ ਬਣਾਏ ਜਾਣ, ਕਿਉਂਕਿ ਇੱਥੇ ਧਰਮ ਦੀ ਆਸਥਾ ਜੁੜੀ ਹੋਈ ਹੈ। ਚਾਰ ਮੰਦਿਰ ਨੇ, ਆਰਓ ਹੈ, ਇੰਦਰਾ ਗਾਂਧੀ ਕਾਲਜ ਹੈ, ਰਾਮਲੀਲਾ ਗਰਾਊਂਡ ਹੈ, ਇੱਥੇ ਫੰਕਸ਼ਨ ਹੁੰਦੇ ਨੇ ਧਾਰਮਿਕ, ਦੁਸਹਿਰਾ ਮਨਾਇਆ ਜਾਂਦਾ, ਇੱਥੇ ਦੁਸਹਿਰਾ ਵੀ ਮਨਾਇਆ ਜਾਂਦਾ ਹੈ। ਅਸੀਂ ਬੇਨਤੀ ਹੱਥ ਜੋੜ ਕੇ ਦਸ ਵਾਰੀ ਕਰ ਚੁੱਕੇ, ਹੁਣ ਧੱਕੇ ਨਾਲ ਇੱਥੇ ਦੁਬਾਰਾ ਫਿਰ ਇਹ ਜੇਸੀਬੀ ਨਾਲ ਪੱਟ ਕੇ ਕੰਮ ਸ਼ੁਰੂ ਕੀਤਾ ਹੈ। ਸਾਰੇ ਦੁਕਾਨਦਾਰਾਂ ਨੇ ਔਰ ਸਾਰੇ ਮੁਹੱਲੇ ਵਾਲਿਆਂ ਨੇ, ਪੰਜ ਸੱਤ ਐਮਸੀ ਨੇ ਸਾਡੇ ਜਿਹੜੇ ਇਹਨਾਂ ਦਾ ਵਿਰੋਧ ਕਰ ਰਹੇ ਨੇ, ਇਹ ਧੱਕੇ ਨਾਲ ਬਣਾ ਰਹੇ ਸੀ, ਅਸੀਂ ਇਹਨਾਂ ਨੂੰ ਰੋਕਿਆ ਹੈ।
ਧੱਕਾ ਕੌਣ ਕਰ ਰਿਹਾ ਹੈਗਾ ਜੀ ਇੱਥੇ? ਧੱਕਾ ਕੌਣ ਕਰ ਰਿਹਾ ਹੈਗਾ?
ਕਰ ਰਿਹਾ ਠੇਕੇਦਾਰ ਕਰ ਰਹੇ ਨੇ, ਪ੍ਰਸ਼ਾਸਨ ਕਰ ਰਿਹਾ ਹੈ ਵੀ ਇੱਥੇ ਹੀ ਬਣਨਗੀਆਂ। ਅਸੀਂ ਬਹੁਤ ਹੱਥ ਜੋੜ ਕੇ ਬੇਨਤੀ ਕਰ ਚੁੱਕੇ ਇਹਨਾਂ ਨੂੰ ਵੀ ਤੁਸੀਂ ਇੱਥੇ ਨਾ ਬਣਾਓ। ਅਹ ਹਿੰਦੂ ਧਰਮ ਦੀ ਆਸਥਾ ਇੱਥੇ ਜੁੜੀ ਹੋਈ ਹੈ, ਸਾਰਿਆਂ ਦੀ ਆਸਥਾ ਜੁੜੀ ਹੋਈ ਹੈ, ਕਿਉਂ ਇੱਥੇ ਧਾਰਮਿਕ ਪ੍ਰੋਗਰਾਮ ਹੁੰਦੇ ਨੇ।
ਤੇ ਜਿਹੜੀ ਪਬਲਿਕ ਪਰੇਸ਼ਾਨ ਹੋ ਰਹੀ ਹੈ ਤੇ
ਅਸੀਂ- ਜਿਹੜੀ ਪਬਲਿਕ ਇੱਥੇ ਖੁਰਲੀਆਂ ਵੀ ਤੋੜੀਆਂ ਗਈਆਂ ਨੇ, ਜਿਹੜੇ ਗਊ ਗਊਸ਼ਾਲਾ ਵਾ- ਹਰਾ ਪਾਉਂਦੇ ਸੀ, ਇੱਥੇ ਖੁਰਲੀਆਂ ਵੀ ਤੋੜੀਆਂ ਗਈਆਂ ਨੇ। ਉਹ ਖੁਰਲੀਆਂ ਤੋੜ ਕੇ ਅ, ਆਪਣਾ ਜਿਹੜੇ ਹੈਗੇ ਨੇ ਬਾਥਰੂਮ ਬਣਾ ਰਹੇ ਨੇ। ਅਸੀਂ ਲੋਕ ਬੇਨਤੀ ਕਰਦੇ ਹਾਂ ਇਹਨਾਂ ਨੂੰ ਵੀ ਇੱਥੇ ਬਾਥਰੂਮ ਨਾ ਬਣਾਏ ਜਾਣ। ਅਸੀਂ ਹੱਥ ਜੋੜ ਕੇ ਵਾਰੀ-ਵਾਰੀ ਇਹਨਾਂ ਨੂੰ ਰੋਜ਼ ਬੇਨਤੀ ਕਰਦੇ ਹਾਂ ਵੀ ਇੱਥੇ ਨਾ ਬਣਾਏ ਜਾਣ। ਇਹ ਧੱਕੇ ਨਾਲ ਸਾਡੇ ਤੇ ਕਦੇ ਕਹਿੰਦੇ ਨੇ ਪਰਚਾ ਕਰਾ ਦਾਂਗੇ ਅ, ਸਰਕਾਰੀ ਕੰਮ 'ਚ ਵਿਘਨ ਪਾਉਣ ਦਾ, ਕਦੇ ਕੁਛ ਕਹਿੰਦੇ ਨੇ, ਕਦੇ ਕੁਛ ਕਹਿੰਦੇ ਨੇ। ਅਸੀਂ
ਜੇ ਧੱਕੇ ਨਾਲ ਕਾਨੂੰਨ ਬਣਾ ਦਿੰਦੇ ਨੇ, ਫਿਰ ਤੁਸੀਂ ਕੀ ਐਕਸ਼ਨ ਲਓਗੇ ਜੀ?
ਅਸੀਂ ਇਹਦਾ ਵਿਰੋਧ ਕਰਾਂਗੇ ਜੀ।
ਕਿੱਥੇ ਤੱਕ ਤੁਸੀਂ ਕਰੋ ਕਰੋਗੇ?
Budhlada ਬੰਦ ਵੀ ਕਰ ਸਕਦੇ ਹਾਂ ਅਸੀਂ।
ਨਹੀਂ, ਜੇ ਪਬਲਿਕ ਪਰੇਸ਼ਾਨ ਹੋ ਰਹੀ ਹੈ ਉਹ ਉਹਦੇ ਬਾਰੇ?
ਪਬਲਿਕ ਪਰੇਸ਼ਾਨ ਲਈ ਅਸੀਂ ਮੀਟਿੰਗਾਂ ਰੱਖੀਆਂ ਨੇ ਜੀ।
ਪਬਲਿਕ ਪਰੇਸ਼ਾਨ ਵਾਸਤੇ ਅਸੀਂ ਪਬਲਿਕ ਪਰੇਸ਼ਾਨ ਵਾਸਤੇ ਅਸੀਂ ਬੇ- ਇੰਤਜ਼ਾਮ ਕਰ ਰਹੇ ਹਾਂ। ਉਹ ਲੋਕਾਂ ਦੀਆਂ ਦੁਕਾਨਾਂ 'ਚ ਵੀ ਆਪਣਾ ਬਣੀਆਂ ਹੋਈਆਂ ਨੇ, ਉੱਥੇ ਵੀ ਜਾਂਦੇ ਨੇ, ਮੰਦਿਰ 'ਚ ਵੀ ਜਾਂਦੇ ਨੇ ਬਹੁਤ ਲੋਕ। ਇਹ ਦੀ ਗੱਲ ਨਹੀਂ ਹੈਗੀ ਵੀ ਨਹੀਂ ਪਰ- ਕੋਈ ਪਰੇਸ਼ਾਨ ਨਹੀਂ ਹੋ ਰਿਹਾ। ਇਹ ਤਾਂ ਜਾਣ ਕੇ ਇਹਨਾਂ ਨੇ ਮੁੱਦਾ ਬਣਾਇਆ ਹੋਇਆ ਵੀ ਇੱਥੇ ਬਣਾਉਣੀਆਂ ਹੀ ਬਣਾਉਣੀਆਂ ਨੇ।
ਨਗਰ ਕੌਂਸਲ ਦਾ ਪਾਰਕ ਪਿਆ, ਉਹਦੇ ਚ ਬਣਾ ਲੈਣਾ, ਯਾਨੀ ਕਿ ਦੁਕਾਨਦਾਰ ਆਪਾਂ ਪਬਲਿਕ ਵਾਸਤੇ ਬਣਾ ਰਹੇ, ਪਬਲਿਕ ਹੀ ਵਿਰੋਧ ਕਰ ਰਹੀ ਹੈ।
ਨਹੀਂ, ਉਦੋਂ ਗੱਲ ਹੋਈ ਸੀ। ਨਹੀਂ, ਪ੍ਰੇਮ ਨਹੀਂ ਨਹੀਂ ਉਦੋਂ ਗੱਲ ਹੋਈ ਸੀ, ਉਹ ਕਹਿੰਦੇ ਉਸ ਟਾਈਮ ਤੇ ਉੱਥੇ ਧਾਰਮਿਕ ਆਸਥਾ ਵੀ ਨਾਲ ਜੁੜੀ ਹੋਈ ਹੈ।
ਧਾਰਮਿਕ ਤਾਂ ਇੱਥੇ ਵੀ ਜੁੜੀ ਹੋਈ ਹੈ ਨਾਲ, ਇਹਦਾ ਜਮੀ ਨਾਲ ਹੈ, ਮੰਦਿਰ ਦੇ ਨਾਲ ਆ ਗਿਆ, ਜਮਾ ਨਾਲ ਬਣਿਆ ਹੋਇਆ ਹੈ।
ਜੀ।
ਇੱਥੇ ਉੱਥੇ ਉੱਥੇ ਸਾਰੇ ਜਾਣੀ ਕਿ ਜਿੰਨੀ ਜਾਣੀ ਕਿ ਇਹ ਸਾਰੀ ਮਾਰਕੀਟ ਹੈ, ਇਹ ਸਾਰੀ ਕਹਿੰਦੀ ਹੈ ਵੀ ਉੱਥੇ ਬਣ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਨਗਰ ਕੌਂਸਲ ਵੱਲੋਂ ਤੁਹਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਗਈ ਕਿਸੇ ਕਿਸਮ ਦੀ, ਕੋਈ ਤੁਹਾਡੇ ਨਾਲ ਕੋਈ ਅ, ਵਿਚਾਰ
ਜਿਹੜਾ ਹੁਣ ਬਣਾਉਣ ਵਾਸਤੇ ਕੋਈ ਮੀਟਿੰਗ ਨਹੀਂ ਕਰੀ ਗਈ।
ਕੋਈ ਵਿਚਾਰ ਵਟਾਂਦਰਾ
ਹਾਂ, ਇਹ ਜ਼ਰੂਰ ਹੋਇਆ ਸੀ ਪਹਿਲਾਂ ਪਹਿਲਾਂ ਹੋਈ ਸੀ, ਉਹਦੇ ਚ ਕਿਹਾ ਸੀ ਵੀ ਜਾਣੀ ਕਿ ਆਪਾਂ ਉੱਥੇ ਬਣਾ ਲਓ, ਇੱਥੇ ਨਾ ਬਣਾਓ।
ਠੀਕ ਹੈ।
ਕਿਉਂਕਿ
ਉਸ ਦਿਨ ਸਾਨੂੰ ਐਮਐਲਏ ਸਾਹਿਬ ਜਵਾਬ ਦੇ ਗਏ ਸੀ, ਅਸੀਂ ਉੱਥੇ ਉੱਥੇ ਬਣਾਉਂਦੇ ਨਹੀਂ।
ਇਹਦੇ 'ਚ ਇੱਕ ਹੋਰ ਚੀਜ਼ ਹੈ ਜੀ, ਇਹ ਸ਼ਹਿਰ ਦੀ ਬਹੁਤ ਵਧੀਆ-
ਐਮਐਲਏ ਸਾਹਿਬ ਨੇ ਮੀਟਿੰਗ ਦੇ ਵਿੱਚ ਜਵਾਬ ਦਿੱਤਾ ਵੀ ਇੱਥੇ ਨਾ ਬਣਾਓ, ਐਮਐਲਏ ਸਾਹਿਬ ਨੇ ਖੁਦ ਕਿਹਾ।
ਇਹ ਸ਼ਹਿਰ ਦੀ ਸੁੰ- ਬਹੁਤ ਵਧੀਆ ਚੀਜ਼ ਹੈ। ਕਮੇ- ਕਮੇਟੀ ਨੂੰ ਤਾਂ ਇਸ ਚੀਜ਼ ਨੂੰ ਵਧੀਆ ਬਣਾਉਣਾ ਚਾਹੀਦਾ ਹੈ। ਸ਼ਹਿਰ ਦੀ ਇਹ ਸਭ ਤੋਂ ਵਧੀਆ, ਬਾਹਰੋਂ ਲੋਕ ਆਉਂਦੇ ਨੇ, ਪਾਰਕ ਦਾ ਰੂਪ ਦੇਣਾ ਚਾਹੀਦਾ। ਉਰੇ ਆਪਦੀਆਂ ਫਲੈਕਸਾਂ ਲਵਾਉਣੀਆਂ ਚਾਹੀਦੀਆਂ ਨੇ, ਪਬਲਿਸਿਟੀ ਜਿੰਨਾ ਉਰੇ ਸ਼ਹਿਰ ਦਾ ਕੋਈ ਵਿਕਾਸ ਹੈ ਉਹ ਲਾ ਦੇਣ ਉਰੇ। ਇਹਨੂੰ ਵਧੀਆ ਬਣਾਉਣਾ ਚਾਹੀਦਾ, ਨਾ ਕਿ ਉਰੇ ਬਾਥਰੂਮ ਬਣਾ ਕੇ।
ਬੈਕ ਸਾਈਡ ਤੇ ਦੇਖ ਸਕਦੇ ਹੋ ਕਿੰਨਾ ਗੰਦ।
ਇਹ ਕਮੇਟੀ ਫਿਰ ਕਮੇਟੀ ਕਰਦੀ ਹੈ ਜੀ, ਉਰੇ ਕਮੇਟੀ ਨਹੀਂ ਮੁਲਾਜ਼ਮ ਰੱਖਿਆ ਹੋਇਆ ਸੀ। ਇਹ ਤਾਂ ਦੇਖੋ ਜੀ, ਸਾਥ ਨਾਲ ਹੀ ਸਾਰਾ ਕੁਝ ਹੈ। ਉਰੇ ਆਣ ਕਮੇਟੀ ਬੈਠੇ, ਦੁਕਾਨਦਾਰਾਂ ਨੂੰ ਬੁਲਾਵੇ, ਗਰਾਊਂਡ ਹੈ, ਮੀਟਿੰਗ ਕਰੇ ਉਰੇ, ਇਹਨਾਂ ਤੋਂ ਰਾਏ ਲਵੇ, ਇਹਨਾਂ ਤੋਂ ਕੋਈ ਸਹਾਇਤਾ ਲਵੇ, ਰਲ ਮਿਲ ਕੇ ਕਰ ਲੈਣੀ। ਸਾਡੀ ਬੇਨਤੀ ਕੋਈ ਇਹ ਨਹੀਂ ਵੀ ਪ੍ਰਸ਼ਾਸਨ ਨੂੰ ਅਸੀਂ ਧੱਕਾ ਕਰ ਰਹੇ ਹਾਂ। ਅਸੀਂ ਕਹਿੰਦੇ ਹਾਂ, ਆਣ ਬੈਠਣ, ਮੀਟਿੰਗ ਕਰਨ, ਜਿਹੜਾ ਫੈਸਲਾ ਹੋਊਗਾ ਉਹ ਸਾਰਿਆਂ ਨੂੰ ਸਿਰ ਮੱਥੇ ਹੋਊਗਾ।
ਹਾਂਜੀ ਲੱਕੀ ਜੀ।
ਅਸੀਂ ਇਹ ਬੇਨਤੀ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਪਹਿਲਾਂ ਵੀ ਚਾਰ ਪੰਜ ਝਗੜੇ ਉਰੇ ਹੋ ਚੁੱਕੇ, ਕਦੇ ਤਾਂ ਇੱਧਰ ਪੱਟ ਲੈਂਦੇ ਨੇ, ਕਦੇ ਉੱਧਰ ਪੱਟ ਲੈਂਦੇ ਨੇ। ਇਹ ਆਪਸ ਵਿੱਚ ਦੁਕਾਨਦਾਰਾਂ ਨੂੰ ਹੀ ਪਾੜੀ ਜਾਂਦੇ ਨੇ। ਇਹ ਕਹਿੰਦੇ ਨੇ ਵੀ ਐਪਲੀਕੇਸ਼ਨ, ਅਸੀਂ ਸੱਤਰ ਬੰਦਿਆਂ ਦੇ ਸਾਈਨ ਕਰਾ ਕੇ ਐਮਐਲਏ ਸਾਹਿਬ ਕੋਲ ਗਏ ਸੀ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ। ਸਾਰੇ ਦੁਕਾਨਦਾਰਾਂ ਦੇ ਸਾਈਨ ਸੀ, ਦੁਕਾਨਦਾਰ ਹੀ ਨਾਲ ਸੀਗੇ। ਉਹ ਦੁਕਾਨ ਐਮਐਲਏ ਸਾਹਿਬ ਸਾਨੂੰ ਕਹਿੰਦੇ ਵੀ ਐਪਲੀਕੇਸ਼ਨ ਦੀ ਲੋੜ ਨਹੀਂ, ਵੀ ਇਹ ਉਰੇ ਬੰਦ ਹੀ ਨਹੀਂ ਹੋਣਾ, ਇਹ ਅਸੀਂ ਕਿਤੇ ਹੋਰ ਬਣਾ ਦਾਂਗੇ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਦੇਖੋ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ, ਅਸੀਂ ਕੋਈ ਮਾਲਕ ਤਾਂ ਹੈ ਨਹੀਂ, ਮਾਲਕ ਐਮਐਲਏ ਸਾਹਿਬ ਨੇ, ਪ੍ਰਧਾਨ ਹੈ, ਈਓ ਸਾਹਿਬ ਨੇ। ਅਸੀਂ ਤਾਂ ਇੱਕ ਬੇਨਤੀ ਕਰਦੇ ਹਾਂ ਵੀ ਇਹਨੂੰ ਕਿਸੇ ਸਾਡੇ ਸਾਡੇ ਧਰਮ ਪ੍ਰਤੀ ਆਸਥਾ ਨਾ ਖਰਾਬ ਕਰਨ, ਇਹ ਬਣਾ ਦੇਣ। ਅਸੀਂ ਅਸੀਂ ਜਦੋਂ ਕਹਿੰਦੇ ਨਾ ਬਣਾਉਣ, ਅਸੀਂ ਤਾਂ ਇਹਨਾਂ ਦੀ ਸਹਾਇਤਾ ਕਰਾਂਗੇ। ਇਹ ਬਣਾਉਣ, ਜਿਵੇਂ ਹੁਣ ਪਾਰਕ ਪਿਆ ਪਿੱਛੇ ਜੀ ਕਮੇਟੀ ਦਾ, ਉੱਥੇ ਬਣਾ ਦੇਣ, ਸਾਨੂੰ ਕੀ ਦਿੱਕਤ ਹੈ ਜੀ, ਅਸੀਂ ਤਾਂ ਸਾਥ ਦੇਵਾਂਗੇ ਜੀ। ਅਸੀਂ ਕੋਈ ਥੋੜੀ ਇਹਨਾਂ ਦੇ ਵਿਰੋਧ ਬੋਲਦੇ, ਪਰ ਇਹਨਾਂ ਨੇ ਸਾਡੀ ਧਾਰਮਿਕ ਆਸਥਾ ਨੂੰ ਜੇ ਪ੍ਰਧਾਨ ਨਾਲ ਗੱਲ ਕਰਦੇ ਪੁੱਠਾ ਬੋਲਦਾ, ਕਹਿੰਦਾ ਪਰਚੇ ਪਾ ਦਾਂਗੇ। ਉਹ ਤਾਂ ਹਰ ਗੱਲ ਸਾਨੂੰ ਪਰਚੇ ਦੀ ਧਮਕੀ ਦਿੰਦੇ ਨੇ ਜੀ।
ਅਸੀਂ ਐਗਰੀ ਨਹੀਂ ਹੈਗੇ ਵੀ ਉਰੇ ਬਣਨ, ਠੀਕ ਹੈ। ਅਸੀਂ ਕਹਿੰਦੇ ਜੇ ਜ਼ਰੂਰਤ ਹੈ ਬਣਾਓ, ਅਸੀਂ ਕੋਈ ਤੁਹਾਡਾ ਸਾਥ ਦੇਵਾਂਗੇ, ਅਸੀਂ ਕੋਈ ਬਾਹਰ ਨਹੀਂ ਹੈਗੇ ਤੁਹਾਡੇ ਤੋਂ। ਅਸੀਂ ਇਹ ਚੁਣਿਆ, ਅਸੀਂ ਮੰਡੀ ਦੇ ਨੁਮਾਇੰਦੇ ਹਾਂ, ਅਸੀਂ ਵੀ ਅਸੀਂ ਕੋਈ ਬਾਹਰਲੇ ਨਹੀਂ ਹੈਗੇ, ਪਰ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਸਾਡੇ ਨਾਲ ਬਹਿ ਕੇ ਕਰਨ ਡਿਸਕਸ। ਅਸੀਂ ਇਹਨਾਂ ਨੂੰ ਕਿਹਾ ਸੀ ਜੀ, ਇਹ ਸਾਡੇ ਨਾਲ ਧੱਕਾ ਕਰਦੇ ਨੇ।
ਨਹੀਂ, ਆਪਾਂ ਨੂੰ ਮਾਰਕੀਟ, ਇਸ ਮਾਰਕੀਟ ਦੇ ਵਿੱਚ ਬਾਥਰੂਮ ਹੈ ਵੀ ਨਹੀਂ।
ਹਾਂਜੀ।
ਇਸ ਮਾਰਕੀਟ ਦੇ ਵਿੱਚ ਬਾਥਰੂਮ ਹੈ ਵੀ ਹੈ ਵੀ ਨਹੀਂ।
ਹਾਂਜੀ।
ਆਪਾਂ ਨੂੰ ਜ਼ਰੂਰਤ ਤਾਂ ਇੱਥੇ ਹੈਗੀ ਹੈ ਨਾ, ਅਗਰ ਆਪਣੇ ਕਸਟਮਰ ਆਉਂਦੇ ਆ, ਗਾਹਕ ਆਉਂਦੇ ਆ।
ਜ਼ਰੂਰਤ ਹੈਗੀ ਹੈ ਜੀ।
ਹਾਂ।
ਸਰ, ਪਤਾ ਕੀ ਗੱਲ ਹੈ, ਜਿਹੜੀ ਥਾਣੇ ਸਾਹਮਣੇ ਹੈ, ਤੁਸੀਂ ਦੇਖੋ ਜੀ, ਇੱਥੇ ਦੇਖੋ ਮੰਦਰ ਦੀ ਕਿੰਨੀ ਬੇਅਦਬੀ ਹੋਊਗੀ ਜੀ। ਤੁਸੀਂ ਥਾਣੇ ਸਾਹਮਣੇ ਦੇਖੋ ਜੀ, ਥਾਣੇ ਦੇ ਸਾਹਮਣੇ ਇੰਨੀ ਸਮੈਲ ਮਾਰਦੀ ਆ, ਆਪਾਂ ਵੀਹ ਬੰਦੇ ਖੜੇ ਆ, ਇੱਕ ਵੀ ਮੈਂ ਤੁਹਾਡੇ ਤੋਂ ਛੋਟਾ ਸਾਰਿਆਂ ਤੋਂ, ਤੁਸੀਂ ਇੱਕ ਵੀ ਬੰਦਾ ਕਹਿ ਦੇ ਵੀ ਹਾਂ ਭਾਈ ਇਹ ਵਧੀਆ ਹੈ, ਅਸੀਂ ਤੁਹਾਡੇ ਨਾਲ ਐਗਰੀ ਹੈ, ਜਿਵੇਂ ਮਰਜ਼ੀ ਬਣਾ ਦੇ, ਫਿਰ ਅਸੀਂ ਬੋਲਦੇ ਨਹੀਂ। ਸਟੇਸ਼ਨ ਤੇ ਚਲੇ ਜਾਓ ਜੀ, ਸਾਨੂੰ ਛੇ ਮਹੀਨੇ ਹੋ ਗਏ ਅਸੀਂ ਰੋਜ਼ ਜਾਂਦੇ ਆ ਉੱਥੇ, ਸਮੈਲ ਦਾ ਸਮੈਲ ਜੀ ਟੂਟ ਹੀ ਨਹੀਂ ਹੈਗੀ ਤੁਹਾਨੂੰ, ਉੱਥੋਂ ਲੰਘ ਨਹੀਂ ਸਕਦਾ ਜੀ ਕੋਈ।
ਲੰਘ ਹੀ ਨਹੀਂ ਸਕਦਾ ਉੱਥੋਂ ਕੋਈ,
ਨਾਲੇ ਨਵੀਆਂ ਬਣਾਈ ਨਵੀਆਂ ਬਣਾਈਆਂ ਨੇ ਜੀ, ਨਵੀਆਂ ਜਿੰਦੇ ਹੀ ਟੁੱਟੇ ਪਏ ਜੀ। ਮਾਰਕੀਟ ਦੇ ਸਾਡੇ ਆਹ ਮੈਂ- ਨਾਲ ਆਪਣੇ ਖੜੇ ਨੇ ਸਾਡੇ ਯੂਨੀਅਨ ਦੇ ਅਹੁਦੇਦਾਰ ਵੀ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰ ਲਓ ਯੂਨੀਅਨ ਜੀ ਨਾਲ।
ਹਾਂਜੀ ਜੋਨੀ, ਤੁਸੀਂ ਕੀ ਕਹੋਗੇ ਇਸ ਬਾਰੇ?
ਮੈਂ ਤਾਂ ਬਸ ਇੱਥੇ ਇਹ ਚਾਹਣਾ ਵੀ ਇੱਥੇ ਚਾਰ ਚਾਰ ਪੰਜ ਪੰਜ ਮੰਦਰ ਨੇ, ਵੀ ਉਹ ਲੋਕਾਂ ਦੀ ਇਹਨਾਂ ਨਾਲ ਭਾਵਨਾ ਆਸਥਾ ਜੁੜੀ ਹੋਈ ਹੈ, ਇੱਥੇ ਨਹੀਂ ਬਣਨੇ ਚਾਹੀਦੇ। ਜਿੱਥੇ ਕੋਈ ਹੋਰ ਚੰਗੀ ਜਗ੍ਹਾ ਜਿੱਥੇ ਕਿਸੇ ਨੂੰ ਤਕਲੀਫ ਨਾ ਹੋਵੇ, ਉੱਥੇ ਬਣਾਏ ਜਾਣ।
ਬਸ। ਇੱਕ ਇੱਕ
ਮੈਂ ਸੁਭਾਸ਼ ਨਾਗਪਾਲ, ਆਮ ਆਦਮੀ ਪਾਰਟੀ ਦਾ ਵਰਕਰ ਹਾਂ। ਸੀਰੀਅਸ ਵਰਕਰ ਆਇਆ ਨਹੀਂ ਵੀ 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 ਉਹੀ ਤੁਰਿਆ ਫਿਰਦਾ ਕੋਈ, ਸਿੰਸੀਅਰ ਵਰਕਰ ਹਾਂ ਮੈਂ। ਤੇ ਪਿਛਲੇ ਸਮੇਂ ਤੋਂ ਮੈਂ ਕਾਫੀ ਸਮੇਂ ਤੋਂ ਇਹ ਦੇਖ ਰਿਹਾ ਇੱਥੇ ਵੀ ਇੱਥੇ ਵਾਦ ਵਿਵਾਦ ਚੱਲ ਰਹੇ ਹੈ। ਕੋਈ ਵੀ ਜਿਹੜਾ ਮਸਲਾ ਹੈ ਨਾ, ਉਹ ਵਾਦ ਵਿਵਾਦ ਦੇ ਨਾਲ ਨਹੀਂ ਹੱਲ ਹੁੰਦਾ। ਪਹਿਲੀ ਗੱਲ ਤਾਂ ਇੱਥੇ ਲੋੜ ਹੈਗੀ ਹੈ, ਇਹ ਸਭ ਤੋਂ ਵੱਡੀ ਗੱਲ ਹੈ, ਲੋੜ ਹੈ ਇੱਥੇ। ਇਸ ਲੋੜ ਨੂੰ ਆਪਾਂ ਗੱਲਬਾਤ ਰਾਹੀਂ ਕਿਵੇਂ ਪੂਰਾ ਕਰ ਸਕਦੇ ਹਾਂ, ਉਹ ਪੂਰਾ ਕਰਨਾ ਚਾਹੀਦਾ ਹੈ। ਨਾ ਇੱਥੇ ਕੋਈ ਪ੍ਰਧਾਨ ਦੀ ਜਿੱਦ ਚੱਲਣੀ ਹੈ, ਨਾ ਈਓ ਦੀ ਜਿੱਦ ਚੱਲਣੀ ਹੈ, ਇੱਥੇ ਪਬਲਿਕ ਦੀ ਜਿੱਦ ਜਿੱਦ ਚੱਲੂਗੀ। ਜਿੱਥੇ ਜਿਹੜੀ ਸਹੂਲਤ ਪਬਲਿਕ ਚਾਹੁੰਦੀ ਹੈ ਨਾ, ਇਹ ਉਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ। ਸਾਰੀਆਂ ਪਾਰਟੀਆਂ, ਸਾਰੇ ਗਰੁੱਪ ਪਬਲਿਕ ਦੇ ਅਨੁਸਾਰ ਚੱਲਦੇ ਨੇ, ਪਬਲਿਕ ਦੀ ਸਹੂਲਤ ਵਾਸਤੇ। ਜੇ ਇਹ ਪਬਲਿਕ ਦੀ ਸਹੂਲਤ ਵਾਸਤੇ ਬਣਾਉਣਾ ਚਾਹੁੰਦੇ ਨੇ, ਫਿਰ ਸਿਰ ਤੇ ਕਿਉਂ ਠੋਕਣਾ ਚਾਹੁੰਦੇ ਨੇ? ਇਹ ਗਲਤ ਗੱਲ ਹੈ। ਉਹ ਪਿੱਛੇ ਪਿੱਛੇ ਜਗ੍ਹਾ ਪਈ ਹੈ, ਉਹਨੂੰ ਢਾਹ ਕੇ ਉੱਥੇ ਬਣਾ ਦੇਣ, ਇੱਕ ਸਾਈਡ ਤੇ ਬਣ ਸਕਦੇ ਆ, ਕਿਉਂਕਿ ਲੋੜ ਹੈ। ਮਤਲਬ ਇੱਥੇ ਕੋਈ ਜ਼ਰੂਰੀ ਨਹੀਂ ਹੈ। ਆਪਾਂ ਦੇਖਿਆ ਥਾਣੇ ਮੂਹਰੇ, ਥਾਣੇ ਦੇ ਮੂਹਰੇ ਬਣੇ ਹੋਏ ਨੇ, ਜਿੰਨਾ ਗੰਦ ਉੱਥੇ ਹੈ ਸਾਰੇ ਮਤਲਬ ਬੁਢਲਾਡੇ 'ਚ ਕਿਤੇ ਗੰਦ ਨਹੀਂ ਹੈਗਾ, ਆਪਾਂ ਨੂੰ ਇਹ ਲੱਗਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ, ਇਹ ਪ੍ਰਸ਼ਾਸਨ ਨੂੰ ਵੀ, ਪ੍ਰਧਾਨ ਨੂੰ ਵੀ, ਵਾਈਸ ਪ੍ਰਧਾਨ, ਈਓ ਨੂੰ, ਸਭ ਨੂੰ ਬੇਨਤੀ ਕਰਦਾ ਵੀ ਵਾਦ ਵਿਵਾਦ ਖਤਮ ਕਰਕੇ, ਆਪਦੀ ਹਉਮੈ ਖਤਮ ਕਰਕੇ ਵੀ ਅਸੀਂ ਬਣਾਉਣਾ ਹੀ ਬਣਾਉਣਾ ਨਹੀਂ ਬਣਾਓ, ਲੋੜ ਹੈ ਲੋਕਾਂ ਦੀ, ਜਗ੍ਹਾ ਦੇਖ ਕੇ ਲੋਕਾਂ ਨਾਲ ਸਹਿਮਤੀ ਪ੍ਰਗਟ ਕਰਕੇ ਤਾਂ ਬਣਾਓ। ਨਹੀਂ ਤਾਂ ਮੰਡੀ ਦੇ ਇੰਨੇ ਮਸਲੇ ਪਏ ਨੇ, ਕਿਹੜਾ ਕੋਈ ਪਾਰਟੀ ਦਾ, ਕੋਈ ਪਾਰਟੀ ਵੀ ਹੱਲ ਨਹੀਂ ਕਰ ਰਹੀ। ਇੰਨਾ ਗੰਦ ਹੈ। ਮਾਲ ਰੋਡ, ਬੁਢਲਾਡੇ ਦੀ ਮਾਲ ਰੋਡ ਹੈ ਇਸ ਜਿਹੜੀ ਰੇਲਵੇ ਰੋਡ ਹੈ, ਠੀਕ ਹੈ, ਸਭ ਤੋਂ ਗੰਦੀ ਰੋਡ ਹੈ ਇਹ। ਇਹ ਇੱਥੇ ਵੀ ਧਿਆਨ ਦੇ ਲਓ, ਇੱਥੇ ਕਿਉਂ ਨਹੀਂ ਧਿਆਨ ਦਿੰਦੇ? ਤਾਂ ਜ਼ਰੂਰ ਆਪਾਂ ਨੇ ਹੋਰ ਬਹੁਤ ਜਗ੍ਹਾ ਪਈਆਂ ਨੇ। ਅੱਠ ਵਾਰਡ 'ਚ ਮੈਂ ਦੇਖਿਆ, ਅੱਠ ਵਾਰਡ 'ਚ ਸਾਡੇ ਘਰਾਂ ਤੋਂ ਅੱਗੇ ਸਾਲ ਭਰ ਹੋ ਗਿਆ ਐਂ ਪਈ ਹੈ। ਉੱਥੇ ਤਾਂ ਬੰਦੇ ਇਹ ਵੀ ਕਹਿੰਦੇ ਨੇ, ਮੈਨੂੰ ਇੱਕ ਬੰਦੇ ਨੇ ਇਹ ਵੀ ਕਿਹਾ, ਉਹ ਜਿਵੇਂ ਤੁਸੀਂ ਕਹਿੰਦਾ ਵੀ ਚੱਲ ਤੁਸੀਂ ਵਰਕਰ ਹੋ, ਉਹ ਮੈਨੂੰ ਕਹਿੰਦਾ ਵੀ ਤੂੰ ਬਾਈ ਗੱਲ ਕਰ। ਉਹ ਕਹਿ ਮੈਂ ਜਦੋਂ ਗੱਲ ਕੀਤੀ, ਕਹਿੰਦਾ ਵੀ ਜਦੋਂ ਅਸੀਂ ਮਰਾਂਗੇ ਨਾ, ਉਦੋਂ ਬਾਅਦ ਬਣਾਉਣਗੇ, ਓਨਾ ਚਿਰ ਬਣਾਉਂਦੇ ਨਹੀਂ। ਆਹ ਕਾਲੂ ਖੜਾ ਹੈ, ਇਹ ਉੱਥੋਂ ਦਾ ਐਮਸੀ ਹੈ। ਹੋਰ ਵੀ ਬੜੇ ਮਤਲਬ ਬਹੁਤ ਬੰਦੇ ਨੇ, ਪਰ ਉਹਨੂੰ ਬਣਾਉਂਦੇ ਨਹੀਂ ਹੈਗੇ। ਮੈਂ ਸਾਰਿਆਂ ਨੂੰ ਦੁਬਾਰਾ ਫੇਰ ਬੇਨਤੀ ਕਰਦਾ, ਈਓ ਨੂੰ, ਪ੍ਰਧਾਨ ਨੂੰ, ਵਾਈਸ ਪ੍ਰਧਾਨ ਨੂੰ, ਸਭ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਹਿਮਤੀ ਪ੍ਰਗਟ ਕਰਕੇ ਉਹ ਖੂੰਜੇ ਤੇ ਉੱਥੇ ਬਣਦੀ ਹੈ, ਸਾਰੇ ਉੱਥੇ ਬਣਾ ਦਿਓ। ਧੰਨਵਾਦ।
ਇਹ ਫਲੈਸ਼ ਬਾਥਰੂਮ ਆ।
ਅੱਜ ਕੀ ਨਾਮ ਹੈ ਤੁਹਾਡਾ ਜੀ?
ਕੁਲਦੀਪ ਸਿੰਘ ਆ ਜੀ ਮੇਰਾ ਨਾਮ।
ਕੁਲਦੀਪ ਸਿੰਘ, ਇਹ ਠੇਕਾ ਤੁਹਾਡੇ ਕੋਲ ਹੈ?
ਜੀ ਜੀ ਸਰ।
ਕੀ ਗੱਲ ਅੱਜ ਕੰਮ ਚਲਾਇਆ, ਤੁਹਾਡਾ ਕੰਮ ਰੁਕਿਆ?
ਕੰਮ ਚਲਾਇਆ ਸੀਗਾ ਜੀ। ਇਹ ਮੰਦਰ ਵਾਲੇ ਕਹਿੰਦੇ ਵੀ ਕੁਛ ਸੰਸਥਾ ਦੇ ਜਿਹੜੇ ਮੇਨ ਨੇਗੇ ਰਲ ਕੇ ਮੁੱਖ, ਉਹ ਕਹਿੰਦੇ ਵੀ ਇੱਥੇ ਬਣ ਨਹੀਂ ਦੇਣਾ, ਇਹਨਾਂ ਦੇ 'ਚ ਗੰਦ ਪਊਗਾ। ਜਦ ਕਿ ਇੱਥੇ ਸਹੂਲਤ ਹੋ ਰਹੀ ਹੈ, ਲੋਕਾਂ ਦੀਆਂ ਧੀਆਂ ਭੈਣਾਂ ਆਉਂਦੀਆਂ ਨੇਗੇ ਮਾਰਕੀਟ ਦੇ ਵਿੱਚ ਬਾਜ਼ਾਰੀ ਸਮਾਨ ਖਰੀਦਣ ਲਈ, ਉਹਨਾਂ ਨੂੰ ਬਾਥਰੂਮ ਜਾਂ ਫਲੈਸ਼ ਦੀ ਬਹੁਤ ਦਿੱਕਤ ਆਉਂਦੀ ਹੈ। ਉਸ ਲਈ ਬਣਨ ਜਾ ਰਿਹਾ ਸੀ ਨਗਰ ਕੌਂਸਲ ਵੱਲੋਂ, ਪਰ ਇਹਨਾਂ ਨੇ ਮੰਦਰ ਕਮੇਟੀ ਨੇ ਕੁਝ ਦੁਕਾਨਦਾਰਾਂ ਨੇ ਰਲ ਕੇ ਇਹ ਸਾਡਾ ਕੰਮ ਬੰਦ ਕਰਵਾ ਦਿੱਤਾ।
ਹੁਣ ਤੁਸੀਂ ਕੰਮ ਬੰਦ ਕਰਤਾ ਜੀ?
ਬੰਦ ਕਰਤਾ ਜੀ, ਸਾਡਾ ਨੁਕਸਾਨ ਬਹੁਤ ਹੋ ਰਿਹਾ। ਇੱਟ ਦਾ ਮਸਾਲੇ ਆਹ ਰਲੇ ਪਏ ਨੇਗੇ ਜੀ। ਸਾਡੀ ਲੇਬਰ ਖੜੀ ਹੈ ਦਸ ਬੰਦੇ ਜੀ, ਸਮੇਤ ਮਿਸਤਰੀ ਖੜੇ ਨੇ ਜੀ।
ਕੀ ਚਾਹੁੰਦੇ ਹੋ ਤੁਸੀਂ, ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਹਾਂ ਜੀ ਸਾਨੂੰ ਸਾਡਾ ਕੰਮ ਚੱਲਣਾ ਚਾਹੀਦਾ ਜੀ, ਸਾਡਾ ਨੁਕਸਾਨ ਹੋ ਰਿਹਾ ਜੀ।
ਬਾਏ।